ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਟਰਾਲੀ ਚੋਰੀ ਹੋਈ ਸੀ, ਕਿੱਦਾਂ ਤੁਹਾਡੇ ਕੋਲ ਕੰਪਲੇਂਟ ਆਈ ਤੇ ਕਿੱਦਾਂ ਗ੍ਰਿਫਤਾਰ ਕੀਤਾ ਗਿਆ ਜਿਹਨੇ ਚੋਰੀ ਕੀਤੀ?
ਇਹ ਸਾਡਾ ਜਿਹੜਾ ਜੀ ਯਾਰਡ ਬਣਿਆ ਸੀਗਾ ਡੈਜ਼ਿਗਨੇਟਿਡ, ਸਾਰਾ ਟਰੈਕਟਰ, ਟਰਾਲੀ, ਸਾਜੋ ਸਮਾਨ ਤੇ ਹੋਰ ਚੀਜ਼ਾਂ ਲਈ ਜੋ ਖਨੌਰੀ ਬਾਰਡਰ ਦੇ ਮੋਰਚੇ ਵਿੱਚੋਂ ਸਮਾਨ ਸੀਗਾ, ਉਸ ਪਾਸਿਓਂ ਸਾਨੂੰ ਇੱਕ ਖਬਰ ਆਈ ਕਿ ਇੱਕ ਟਰਾਲੀ ਜੋ ਹੈ ਉੱਥੋਂ ਮਿਸਿੰਗ ਹੈ। ਅਸੀਂ ਡਿਟੇਲ ਦੇ ਵਿੱਚ ਸਾਡੇ ਜਿਹੜੇ ਲੋਕਲ ਪੁਲਿਸ, ਪਾਤੜਾਂ ਹਲਕੇ ਦੀ ਪੁਲਿਸ ਸੀ, ਉਹ ਇਹ ਸਾਰੇ ਉੱਥੇ ਗਾਰਡ ਵੀ ਲਗਾਏ ਹੋਏ ਸੀ। ਉਹਨਾਂ ਨੇ ਉੱਥੇ 24 ਘੰਟੇ ਦਾ ਹੈਲਪ ਡੈਸਕ ਲਾਇਆ ਹੋਇਆ ਸੀ, ਜਿਸ ਦੇ ਵਿੱਚ ਆਧਾਰ ਕਾਰਡ, ਗਵਾਹਾਂ ਦੇ ਸਾਈਨ, ਸਾਰੇ ਸਾਜੋ ਸਮਾਨ ਦੀ ਲਿਸਟ ਤੇ ਸਭ ਕੁਝ ਰਿਕਾਰਡ ਕੀਤਾ ਜਾਂਦਾ ਸੀ। ਉੱਥੋਂ ਪਤਾ ਚੱਲਿਆ ਕਿ ਇਹ 20 ਤਰੀਕ ਦੀ ਟਰਾਲੀ ਮਿਸ ਸੀ ਜੋ ਕੋਈ ਲੈ ਕੇ ਗਿਆ, ਤੇ ਜਦੋਂ ਉਹ ਟਰੇਸ ਹੋਇਆ ਤਾਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਪਟਿਆਲਾ ਵਿੱਚ ਹੀ ਪੋਸਟਡ ਸੀ, ਉਹ ਇਹ ਲੈ ਕੇ ਗਿਆ ਸੀ। 24 ਤਰੀਕ ਨੂੰ ਇਹ ਟਰਾਲੀ ਵਾਪਸ ਉਸ ਯਾਰਡ ਵਿੱਚ ਬਰਾਮਦ ਵੀ ਕਰ ਲਿੱਤੀ ਗਈ ਸੀ, ਵਾਪਸ ਉਹ ਲੈ ਆਏ ਸੀ। ਜਦੋਂ ਸਾਨੂੰ ਇਹ ਕੰਪਲੇਂਟ ਮਿਲੀ ਸੀ, ਉਸ ਦੇ ਤਹਿਤ ਫਿਰ ਪਾਤੜਾਂ ਪੁਲਿਸ ਨੇ ਇੱਕ 49 ਨੰਬਰ FIR ਉਸ ਸੰਬੰਧਿਤ ਮੁਲਾਜ਼ਮ ਦੇ ਖਿਲਾਫ ਕੀਤੀ ਹੈ ਤੇ ਹਲੇ ਅੱਗੇ ਤਫਤੀਸ਼ ਜਾਰੀ ਹੈ।
ਜਿਹੜਾ ਪੁਲਿਸ ਮੁਲਾਜ਼ਮ ਹੈ ਜੀ, ਉਸ ਤੋਂ ਕੋਈ ਹੋਰ ਆਧਾਰ ਕਾਰਡ ਵੀ ਮਿਲੇ ਨੇ ਜੀ?
ਜਿਹੜਾ ਇਹ ਆਧਾਰ ਕਾਰਡ ਹੈਗਾ, ਪਤਾ ਚੱਲਿਆ ਹੈਗਾ ਕਿ ਉਹ ਕਿਸੇ ਹੋਰ ਦਾ ਸੀ ਜਿਹੜਾ ਉਹਨੇ ਕੀਤਾ, ਲੇਕਿਨ ਸਾਨੂੰ ਇਸ ਦੇ ਬਾਰੇ ਮੁਕੰਮਲ ਟਰੇਸ ਅਸੀਂ ਇਸ ਨੂੰ ਇਸ ਲਈ ਕਰ ਪਾਏ ਕਿਉਂਕਿ ਸਿਰਫ ਅਸੀਂ ਆਧਾਰ ਕਾਰਡ, ਸਿਰਫ ਅਸੀਂ ਗਵਾਹਾਂ ਦੇ ਬਿਆਨ ਨਹੀਂ ਲੈਂਦੇ ਸੀ, ਅਸੀਂ ਇਸ ਮੌਕੇ ਤੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਵੀ ਕਰਦੇ ਸੀ। ਤਾਂ ਜਿਸ ਬੰਦੇ ਦਾ ਇਹਨੇ ਆਧਾਰ ਕਾਰਡ ਦਿੱਤਾ ਸੀ, ਉਸ ਦੇ ਨਾਲ ਨਾਲ ਇਹਨਾਂ ਦੀ ਅਸੀਂ ਫੋਟੋ ਵੀ ਕਲਿੱਕ ਕੀਤੀ ਸੀ, ਜਿਸ ਦੇ ਨਾਲ ਇਹ ਕੰਸਰਨਡ ਇਨਸਾਨ ਜੋ ਹੈ ਉਹ ਟਰੇਸ ਹੋ ਪਾਇਆ।
ਸਰ, ਕੰਪਲੇਂਟ ਕਿਹਦੇ ਵੱਲੋਂ ਕੀਤੀ ਗਈ ਸੀ?
ਜੋ ਕੰਪਲੇਨੈਂਟ ਨੇ ਉਹ ਬਰਨਾਲਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ।
ਕਿਸਾਨ ਸੀ ਜੀ?
ਜੀ, ਉੱਥੋਂ ਹੀ ਉਹਨਾਂ ਦੀ ਟਰਾਲੀ ਸੀ।